ਅੱਜ ਅਹ, ਸਿੰਘਾਂ ਦੀ ਅਹ, ਪੇਸ਼ੀ ਸੀਗੀ ਕੋਰਟ ਦੇ ਵਿੱਚ ਤੇ ਅਹ, ਕਾਫੀ ਖੱਜਲ ਖੁਆਰੀ ਤੋਂ ਬਾਅਦ ਉਹਨਾਂ ਨੂੰ ਪੇਸ਼ ਕੀਤਾ ਗਿਆ।
ਜੀ।
ਉੱਥੇ ਦੀਆਂ ਜਿਹੜੀਆਂ ਅਹ, ਹੁਣ ਦੀਆਂ ਮੁਸ਼ਕਲਾਂ ਸਾਹਮਣੇ ਆਈਆਂ, ਉਹਨਾਂ ਦਾ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਉਸ ਬਾਰੇ ਜਾਣਕਾਰੀ ਦਿਓ।
ਸਭ ਤੋਂ ਸਭ ਤੋਂ ਪਹਿਲਾਂ ਤੇ ਮੈਂ ਦੇਸ਼ ਵਿਦੇਸ਼ ਵਿੱਚ ਪਹਿਰੇਦਾਰ ਵੈਬ ਟੀਵੀ ਵੇਖ ਰਹੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜਾ ਤੁਸੀਂ ਸਵਾਲ ਕੀਤਾ ਕਿ ਅੱਜ ਉੱਥੇ ਕੀ ਹੋਇਆ, ਅੱਜ ਉੱਥੇ ਜੋ ਹੋਇਆ ਬੜਾ ਹੀ ਸ਼ਰਮਨਾਕ ਹੋਇਆ। ਸਾਨੂੰ ਇਹ ਆਸ ਨਹੀਂ ਸੀਗੀ ਕਿ ਇਹ ਜਿਹੜੀ ਸਰਕਾਰ ਹੈ ਜਾਂ ਜਾਂ ਜਿਹੜਾ ਇਹਦਾ ਪ੍ਰਸ਼ਾਸਨ ਹੈ ਇੱਥੋਂ ਤੱਕ ਗਿਰ ਜਾਵੇਗਾ, ਕਿਉਂਕਿ ਪਹਿਲਾਂ ਤਾਂ ਸਵੇਰ ਤੋਂ ਬੜਾ ਹੀ ਸ਼ਾਂਤਮਈ ਤਰੀਕੇ ਦੇ ਨਾਲ ਸੰਗਤ ਵੱਡੀ ਗਿਣਤੀ ਵਿੱਚ ਮਾਤਾਵਾਂ, ਬੱਚੇ, ਬਜ਼ੁਰਗ ਤੇ ਨੌਜਵਾਨ ਆਪਣੇ ਉਹ ਕੌਮੀ ਨਾਇਕਾਂ ਦਾ ਇੰਤਜ਼ਾਰ ਕਰਦੇ ਰਹੇ, ਪਰ ਪ੍ਰਸ਼ਾਸਨ ਨੇ ਟਾਲ ਮਟੋਲ ਵਾਲੀ ਨੀਤੀ ਦੁਪਹਿਰੋਂ ਬਾਅਦ ਉਹਨਾਂ ਨੂੰ ਪੇਸ਼ ਕੀਤਾ, ਪਿੱਛੋਂ ਚੋਰੀ ਦਰਵਾਜ਼ੇ ਥਾਣੀ ਲਿਆ ਕੇ ਪੇਸ਼ ਕੀਤਾ, ਪਰ ਕੌਮ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤੇ ਕੌਮ ਨੇ ਆਪਣੇ ਨਾਇਕਾਂ ਦਾ ਜਾ ਕੇ ਪੂਰਾ ਮਾਨ ਸਨਮਾਨ ਕੀਤਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹਦੇ ਰਹੇ। ਉਪਰੰਤ ਜਿਉਂ ਹੀ ਨੌਜਵਾਨਾਂ ਨੂੰ ਸੀਏ ਸਟਾਫ ਵੱਲ ਨੂੰ ਫੇਰ ਲਿਜਾਣਾ ਕੀਤਾ, ਤਿੰਨ ਦਿਨ ਦੇ ਰਿਮਾਂਡ ਦਾ ਜਦੋਂ ਨੌਜਵਾਨ ਸਿੱਖ ਸੰਗਤ ਨੂੰ ਪਤਾ ਲੱਗਾ ਤੇ ਉਹ ਬਹੁਤ ਜ਼ਿਆਦਾ ਵਿਰੋਧ ਹੋ ਗਿਆ, ਕਿਉਂਕਿ ਯੂ ਏ ਪੀ ਐਕਟ ਜਿਹੜਾ ਇਹਨਾਂ ਨੇ ਲਾ ਦਿੱਤਾ, ਜਿਹਦਾ ਕਿ ਵਿਦੇਸ਼ਾਂ ਤੋਂ ਤੁਹਾਨੂੰ ਪੈਸਾ ਆਉਂਦਾ ਜਾਂ ਦੂਜਾ ਤੀਜਾ ਅੱਤਵਾਦੀ ਗਤੀਵਿਧੀਆਂ ਦੇ ਨਾਲ ਤੁਹਾਡਾ ਸੰਬੰਧ ਹੈ, ਇਹ ਝੂਠੇ ਕੇਸ ਵਿੱਚ ਇਹਨਾਂ ਨੌਜਵਾਨਾਂ ਨੂੰ ਫਸਾਉਣ ਦੀ ਕੋਸ਼ਿਸ਼ ਨਹੀਂ, ਫਸਾ ਦਿੱਤਾ ਗਿਆ you U A P act ਲਾ ਕੇ। ਕਿਉਂਕਿ ਇਹ ਤਾਂ ਸ਼ੱਕ ਜ਼ਾਹਰ ਖਦਸ਼ਾ ਸਾਨੂੰ ਭਰੋਸਾ ਉੱਠਿਆ ਸਰਕਾਰ ਤੋਂ, ਕਿਉਂਕਿ ਭਾਈ ਗੁਰਪ੍ਰੀਤ ਸਿੰਘ ਜਾਗੋਵਾਲ ਤੇ ਭਾਈ ਨਿਹਾਲ ਸਿੰਘ ਪਟਿਆਲੇ ਵਾਲੇ, ਜਿਨ੍ਹਾਂ ਨੇ ਦੇਸ਼ ਦੀਆਂ ਅਦਾਲਤਾਂ ਦੇ ਉੱਤੇ ਮਾਣ ਕਰਦਿਆਂ ਹੋਇਆਂ ਪੇਸ਼ ਹੋਇਆ ਸੀ, ਪਰ ਅੱਜ ਇੱਕ ਵਾਰੀ ਫੇਰ ਲੋਕਤੰਤਰ ਦਾ ਜਨਾਜ਼ਾ ਨਿਕਲਦਾ ਹੋਇਆ ਦਿਸ ਰਿਹਾ, ਕਿਉਂਕਿ ਜੱਜਾਂ ਨੇ ਵੀ ਇਹ ਗੱਲ ਕਿਸੇ ਤਰ੍ਹਾਂ ਐਕਸੈਪਟ ਨਹੀਂ ਕੀਤੀ ਕਿ ਇਹ ਜਿਹੜੇ ਨੌਜਵਾਨ, ਜਜ਼ਬਾਤੀ ਨੌਜਵਾਨ ਜਿਨ੍ਹਾਂ ਨੇ ਗੁਰੂ ਦੀ ਖਾਤਰ ਐਡਾ ਵੱਡਾ ਕਦਮ ਚੁੱਕਿਆ, ਉਸ ਦੁਸ਼ਟ ਨੂੰ ਗੱਡੀ ਚੜਾਇਆ, ਉਦੋਂ ਬਾਅਦ ਆਪ ਅਦਾਲਤ ਵਿੱਚ ਆ ਕੇ ਪੇਸ਼ ਹੁੰਦੇ ਨੇ, ਤਾਂ ਫਿਰ ਵੀ ਜੱਜਾਂ ਨੇ ਜਿਹੜਾ ਤਿੰਨ ਦਿਨ ਦਾ ਰਿਮਾਂਡ ਹੋਰ ਦੇ ਦਿੱਤਾ। ਤੇ ਪੁਲਿਸ ਦੀ ਜਿਹੜੀ ਬਦਨੀਅਤ, ਪ੍ਰਸ਼ਾਸਨ ਦੀ ਬਦਨੀਅਤ, ਏਜੰਸੀਆਂ ਦੇ ਕਹਿਣ ਦੇ ਉੱਤੇ ਯੂਏਪੀ ਐਕਟ ਲਾ ਦੇਣਾ ਬੜਾ ਹੀ ਮੰਦਭਾਗਾ, ਕਿਉਂਕਿ ਦੋਨੇ ਵੀਰ ਕਿਰਤੀ ਵੀਰ, ਕੋਈ ਉਹਨਾਂ ਦਾ ਵਿਦੇਸ਼ ਦੀਆਂ ਜਥੇਬੰਦੀਆਂ ਨਾਲ ਸੰਬੰਧ ਨਹੀਂ ਹੈ, ਤੇ ਇੱਕ ਹੋਰ ਅਹਿਮ ਗੱਲ, ਤਿੰਨ ਨੌਜਵਾਨ ਵੀਰ ਗੁਰਵਿੰਦਰ ਸਿੰਘ ਹੇੜੀਕੇ, ਜਗਜੀਤ ਸਿੰਘ ਹੇੜੀਕੇ ਤੇ ਹਰਬੰਸ ਸਿੰਘ ਕੈਲੇ ਮਾਜਰਾ ਪਟਿਆਲਾ ਤੋਂ ਬਜ਼ੁਰਗ, ਦੋ ਨੌਜਵਾਨ ਤੇ ਇੱਕ ਬਜ਼ੁਰਗ, ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਤੇ ਹਜੇ ਹੋਰ ਵੀ ਖਦਸ਼ਾ ਫਸਾਉਣ ਦਾ, ਭਾਵ ਕਿ ਇਹ ਇਹਨੂੰ ਇੱਕ ਗਿਣੀ ਮਿੱਥੀ ਸਾਜ਼ਿਸ਼ ਜਾਂ ਅੱਤਵਾਦੀ ਜਥੇਬੰਦੀਆਂ ਨਾਲ ਜੋੜ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਤੇ ਨੌਜਵਾਨੀ ਵਿੱਚ ਡਰ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੈਰਾਨਗੀ ਦੀ ਗੱਲ ਹੈ, ਜਦੋਂ ਬਹੱਤਰ ਤੋਂ ਪਝੱਤਰ ਥਾਵਾਂ ਤੇ ਬੇਅਦਬੀ ਹੁੰਦੀ ਹੈ, ਉਸ ਦਿਨ ਕਿਸੇ ਪ੍ਰਸ਼ਾਸਨ ਨੇ ਕਿਸੇ ਵੀ ਬੇਅਦਬੀ ਕਰਨੇ ਵਾਲੇ ਤੇ ਇਹ ਐਕਟ ਨਹੀਂ ਲਾਇਆ। ਕਿਸੇ ਵੀ ਬੇਅਦਬੀ ਕਰਨ ਵਾਲੇ ਨੂੰ ਫੜਿਆ, ਜੇ ਫੜਿਆ ਤੇ ਉਹਨੂੰ ਨਸ਼ਈ ਕੱਟ ਕਰ ਕਹਿ ਕੇ ਛੱਡ ਦਿੱਤਾ। ਜੇ ਅੱਜ ਗੁਰੂ ਕੇ ਖਾਲਸੇ ਨੇ, ਜੇ ਅੱਜ ਗੁਰੂ ਦੀ ਅਜ਼ਮਤ ਨੂੰ, ਗੁਰੂ ਦੇ ਸ਼ਾਨਾਮੱਤੇ ਇਤਿਹਾਸ ਨੂੰ, ਗੁਰੂ ਦੀ ਸ਼ਾਨਾਮਤੀ ਗੁਰਬਾਣੀ ਦੇ ਬਦਲੇ, ਗੁਰਬਾਣੀ ਦੇ ਉੱਤੇ ਜੋ ਹੋਇਆ ਉਹਦਾ ਬਦਲਾ ਲੈਂਦੇ ਹੋਏ ਜਿਹੜੀ ਕਾਰਵਾਈ ਕੀਤੀ ਹੈ, ਤੇ ਅੱਜ ਇਹਨਾਂ ਨੇ ਉਹਨੂੰ ਦੂਸਰੇ ਤਰੀਕੇ ਵਾਲੇ ਪਾਸੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਆ, ਇਹ ਬੜੀ ਮੰਦਭਾਗੀ ਹੈ। ਤੇ ਦਾਸ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਨੌਜਵਾਨਾਂ ਨੇ ਕਾਰਜ ਕੀਤਾ ਧਰਮ ਦੀ ਖਾਤਰ, ਸਾਡੀ ਅਣਖ ਨੂੰ ਜੀਂਦਾ ਰੱਖਿਆ, ਖਾਲਸੀ ਰਵਾਇਤਾਂ ਨੂੰ ਜੀਂਦਾ ਰੱਖਿਆ, ਸਾਰੀ ਸਿੱਖ ਕੌਮ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਨੇ, ਇਹਦਾ ਪੁਰਜੋਰ ਵਿਰੋਧ ਕੀਤਾ ਜਾਵੇ। ਤੇ ਮੈਨੂੰ ਪਤਾ ਲੱਗਿਆ ਸਾਡੇ ਜਿਹੜੇ ਵਕੀਲ ਇੱਥੋਂ ਅਸੀਂ ਲੋਕਲ ਜਥੇਬੰਦੀਆਂ ਵੱਲੋਂ, ਕਿਉਂਕਿ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਇੱਕ ਵਕੀਲ ਕੀਤੇ ਗਏ ਸੀ, ਉਹ ਥੋੜ੍ਹੇ ਲੇਟ ਹੋ ਗਏ, ਇਸ ਕਰਕੇ ਅਸੀਂ ਭਾਈ ਆਪਣੇ ਮੰਝਪੁਰ ਸਾਹਿਬ ਨੂੰ ਕੀਤਾ ਸੀਗਾ ਵਕੀਲ। ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਜਿਹੜਾ ਇਹਨਾਂ ਨੇ ਅਣਮਨੁੱਖੀ ਤਸੀਹੇ ਦਿੱਤੇ ਨੇ, ਥਰਡ ਡਿਗਰੀ ਜਿਹੜਾ ਟੌਰਚਰ ਕੀਤਾ ਗਿਆ, ਉਹਦੇ ਸਬੰਧ ਵਿੱਚ ਅਸੀਂ ਜਿਹੜਾ ਇਹਨਾਂ ਦੀ ਡਾਕਟਰੀ ਜਾਂਚ ਮੰਗ ਲਈ ਹੈ ਤੇ ਵਕੀਲ ਨੇ ਇੱਕ ਘੰਟਾ ਮਿਲਣਾ ਵੀ ਮੰਗ ਲਿਆ। ਤੇ ਨਾਲ ਦੀ ਨਾਲ ਇਹ ਤਾਂ ਕਾਰਵਾਈ ਜਿਹੜੀ ਵਕੀਲਾਂ ਵੱਲੋਂ ਕੀਤੀ ਗਈ ਹੈ, ਤੇ ਜਦੋਂ ਫਿਰ ਇਹ ਧੱਕੇ ਦੇ ਨਾਲ ਇਹ ਗੱਲ ਕਰਨ ਤੋਂ ਬਾਅਦ ਇਹ ਸੀਏ ਸਟਾਫ ਲੈ ਕੇ ਆਏ, ਤੇ ਉੱਥੇ ਫਿਰ ਨੌਜਵਾਨਾਂ ਨੇ, ਪਰਿਵਾਰਾਂ ਨੇ, ਜਥੇਬੰਦੀਆਂ ਨੇ, ਸਾਰਿਆਂ ਨੇ ਧਰਨਾ ਲਾਇਆ ਸੀਏ ਸਟਾਫ ਦੇ ਮੂਹਰੇ। ਫਿਰ ਪਰਿਵਾਰ ਨੂੰ ਮਿਲਾਇਆ ਗਿਆ, ਹੋਰ ਸਾਕ ਸੰਬੰਧੀਆਂ ਨੂੰ, ਤੇ ਦਾਸ ਵੀ ਮਿਲ ਕੇ ਆਇਆ, ਹੋਰ ਵੀ ਸਿੰਘ ਮਿਲ ਕੇ ਆਏ ਨੇ। ਸਿੰਘ ਪੂਰੀ ਚੜ੍ਹਦੀ ਕਲਾ 'ਚ ਨੇ, ਪਰ ਜਿਹੜਾ ਪ੍ਰਸ਼ਾਸਨ ਆ ਉਹਨੇ ਬੜਾ ਧੱਕਾ ਕੀਤਾ, ਬਦਨੀਤੀ ਕਰ ਰਿਹਾ। ਸਾਡੀ ਪੁਰਜੋਰ ਇਹ ਮੰਗ ਹੈ ਪੰਜਾਬ ਸਰਕਾਰ ਕੋਲੋਂ ਕਿ ਤੁਸੀਂ ਪੰਥਕ ਸਰਕਾਰ ਕਹਾਉਂਦੇ ਹੋ ਤੇ ਤੁਸੀਂ ਪੰਥ ਦੇ ਰਖਵਾਲੇ ਕਹਾਉਂਦੇ ਹੋ, ਪਰ ਗੁਰੂ ਗ੍ਰੰਥ ਤੇ ਗੁਰੂ ਪੰਥ ਵਾਸਤੇ ਜਿਹੜੇ ਸਿੰਘਾਂ ਨੇ ਇਹ ਕਾਰਜ ਕੀਤਾ, ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਤੇ ਉਹਨਾਂ ਨੂੰ ਪਰੇਸ਼ਾਨ ਨਾ ਕਰੋ, ਕਿਉਂਕਿ ਕਿਤੇ ਲੇਖਾ ਸਾਨੂੰ ਦੇਣਾ ਪੈਣਾ। ਅਸੀਂ ਕਰਤੇ ਦੀ ਦਰਗਾਹ ਵਿੱਚ ਸ਼ਰਮਿੰਦੇ ਹੋਵਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਬਦਲਾ ਲੈਣ ਵਾਲਿਆਂ ਨਾਲ ਅਸੀਂ ਜਿਹੜਾ ਇਹ ਅਣਮਨੁੱਖੀ ਵਰਤਾਰਾ ਕਰਦੇ ਹਾਂ, ਇਹ ਕਿਸੇ ਕੀਮਤ ਤੇ ਸਹਿਣ ਨਹੀਂ ਹੋਵੇਗਾ। ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਵੱਧ ਤੋਂ ਵੱਧ ਸੰਗਤਾਂ ਚੌਪਈ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸ ਬੇਨਤੀ ਕਰੋ ਤਾਂ ਕਿ ਉਹ ਵੀਰਾਂ ਤੇ ਜਿਹੜਾ ਇਹਨਾਂ ਨੇ ਤਸ਼ੱਦਦ ਢਾਇਆ, ਉਹਦਾ ਉਹਨਾਂ ਨੂੰ ਗੁਰਬਾਣੀ ਦਾ ਜਿਹੜਾ ਆਸਰਾ, ਓਟ ਆਸਰਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।